ਓ ਰੱਬਾ ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨਹੀਂ।
ਗੇਟ ਜਾ ਲਾ ਦੇ।
ਚਲੋ ਆਪਣਾ ਸੋਹਣਾ ਹੋ ਗਿਆ ਟਾਈਮ ਨਾਲ।
ਮੈਂ ਕਿਹਾ ਬਹੁਤ ਵਧੀਆ ਐ, ਇਹੋ ਜਿਹਾ ਕੋਈ ਉਹ ਦੇਖੀ ਨਹੀਂ ਕੋਈ ਸਿਸਟਮ ਕਦੇ।
ਨਾ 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 ਜੀ, ਬਹੁਤ ਵਧੀਆ, ਬਹੁਤ ਵਧੀਆ।
ਚਲੋ ਸਾਡੀ ਬੁਲਾਇਓ ਫਤਿਹ ਜੀ ਕੁੜੀ ਵਾਲਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਹੈ ਬਾਕੀ ਭਾਈ ਜਵਾਕ ਤਾਂ ਟੈਲੀਫੋਨ ਤੇ ਗੱਲ ਕਰਦੇ ਰਹਿੰਦੇ ਨੇ, ਅਸੀਂ ਤਾਂ ਕਿੱਥੇ ਟੈਲੀਫੋਨ ਤੇ ਗੱਲ ਕਰਾਂਗੇ।
ਭਾਈ ਹੁਣ ਜ਼ਮਾਨਾ ਬਦਲ ਗਿਆ ਮੈਂਬਰ ਸਾਹਿਬ, ਉਹ ਗੱਲਾਂ ਨਹੀਂ ਰਹੀਆਂ ਹੁਣ।
ਸਹੀ ਗੱਲ ਹੈ।
ਹੁਣ ਤਾਂ ਸਿੱਧੀਆਂ ਗੱਲਾਂ ਕਰਦੇ ਨੇ।
ਲਾ ਪੁੱਤ ਪੈਰੀਂ ਹੱਥ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਗੱਲ ਹੋਰ ਦੱਸ ਦਿੰਦਾ ਤੁਹਾਨੂੰ ਮੈਂਬਰ ਸਾਹਿਬ, ਬਹੁਤ ਚਿੱਠੀਆਂ ਲੈ ਕੇ ਵਗ ਗਿਆ ਮੈਂ, ਪਰ ਅੱਜ ਤੱਕ ਕਦੇ ਕੋਈ ਜੱਟ ਦਾ ਪੁੱਤ ਮੈਂ ਪੈਰੀਂ ਹੱਥ ਲਾਉਂਦਾ ਨਹੀਂ ਦੇਖਿਆ। ਹਲੀਮੀ ਆ ਮੁੰਡੇ 'ਚ, ਸੰਸਕਾਰ ਨੇ ਇਹ।
ਇਹ ਚੀਜ਼ਾਂ ਬਾਈ ਦਿੱਤੇ ਹੋਏ ਨੇ ਸੰਸਕਾਰ ਇਹਨੂੰ ਵੀ ਪੁੱਤ ਸਿਰ ਤੇ ਪੱਗ ਬੰਨੀ ਐ, ਇਹਦੀ ਲਾਜ ਵੀ ਰੱਖੀ।
ਨਾ ਮੁੰਡਾ ਸੋਹਣਾ ਸੁਨੱਖਾ ਵੀ ਹੈ, ਜੱਚਦਾ ਵੀ ਹੈ, ਪਰ ਸੰਸਕਾਰ ਵੀ ਨੇ, ਸਾਰਾ ਕੁਝ ਹੈ, ਕਾਮਯਾਬ ਹੋਊਗਾ ਜ਼ਿੰਦਗੀ 'ਚ।
ਹੈਂ? ਚਲੋ।
ਚੰਗਾ ਫਿਰ ਮੈਨੂੰ ਤਾਂ ਦਿਓ ਜੀ ਇਜਾਜ਼ਤ।
ਚੰਗਾ।
ਠੀਕ ਹੈ ਜੀ।
ਆਰਾਮ ਨਾਲ ਜਾਇਓ ਜੀ, ਹਨਾ।
ਠੀਕ ਹੈ ਜੀ।
ਨਾਲ ਨਿਗਾਹ ਮਾਰ ਲਿਓ ਉਧਰ।
ਤੁਹਾਡੇ ਕਣੀ ਕੋਈ ਨਹੀਂ।
ਇੱਕੋ ਜਿਹੇ ਗੁਣ ਨੇ ਸਾਡੇ ਦੋਨਾਂ ਚ। ਹਾਂ।
ਆ ਨੰਬਰ ਮੈਂ ਦੇ ਗਿਆ, ਕਰ ਲਿਓ।
ਇਕੱਠੀ ਰਹਿ ਰਿਹਾ ਸੀ, ਉਹ ਹੋ ਜਾਂਦਾ ਫਿਰ ਖਰਬੂਜੇ ਦੇਖ ਕੇ ਖਰਬੂਜਾ ਰੰਗ ਫੜ ਲੈਂਦਾ।
ਕਰ ਲਿਓ, ਮੈਂ ਨੰਬਰ ਦੇ ਗਿਆ।
ਹਾਂ, ਕੋਈ ਨਾ, ਕੋਈ ਨਾ।
ਕੋਈ ਹੋਵੇ ਛੱਡੀ ਛੁੱਡੀ ਜੀ।
ਠੀਕ ਹੈ, ਚੰਗਾ।
ਅਜੇ ਊਂ ਕੁਵਾਰੀ ਵੀ ਹੋਵੇ, ਛੜੀ ਹੋਵੇ ਹੈ, ਕੋਈ ਨਾ ਚੱਲ।
ਕੋਈ ਨਹੀਂ, ਮੈਂ ਦੇਖੂੰਗਾ ਜੀ।
ਹਾਂ ਚੰਗਾ ਜੀ, ਸਤਿ ਸ੍ਰੀ ਅਕਾਲ। ਚਲੋ ਵਧੀਆ ਹੋ ਗਿਆ ਭਾਗੂਆ ਹੈ।
ਓਏ ਅੱਖ ਕੱਢ ਕੇ ਨਾ ਨੰਗ ਬੈਰੀਆ, ਹੱਡ ਦੁੱਖ ਦੇ ਛਿਆਲ ਚ ਬੜੇ।
ਕਹੀ ਜਾਂਦਾ ਇਹ।
ਆ ਬੰਤਾ।
ਤੈਨੂੰ ਤਾਂ ਮੈਂ ਦੇਖੂੰ।
ਕਿ ਮੈਂ ਲੱਤਾਂ ਲਮਕਾ।
ਕੀ ਹੋ ਗਿਆ ਤੈਨੂੰ?
ਤੈਨੂੰ ਕੀ ਕਹਤਾ? ਕੀ ਕਹਤਾ ਇਹਨੇ ਤੈਨੂੰ?
ਕਹੋ ਇਹਨੇ ਕਹੀ ਨਹੀਂ, ਇਹ ਕਿ ਮੈਂ ਕਹਿ ਰਿਹਾ ਵੀ ਪੜ੍ਹੇ ਲਿਖੇ ਨੂੰ ਫੜਾਓ ਚਿੱਠੀ, ਮੈਨੂੰ ਆਉਂਦਾ ਨਹੀਂ ਕੁਛ।
ਨਾ ਐ ਨਹੀਂ ਕਹਿੰਦਾ ਰੇ।
ਤੂੰ ਮਲੰਗਾ, ਤੂੰ ਮੇਰੇ ਉੱਤੋਂ ਦੀ ਚੱਲਦਾ ਹੈ।
ਮੈਂ ਕੀ ਕਰਾਂ?
ਹਾਂ, ਤੈਨੂੰ ਕੀ ਲੋੜ ਤੀ ਚਿੱਠੀ ਪੜ੍ਹਨ ਦੀ ਜਦੋਂ ਮੈਂ ਪੜ੍ਹ ਰਿਹਾ?
ਗਲਤ ਪੜ੍ਹੀ ਜਾਂਦੇ ਦੀ, ਮੈਂ ਤਾਂ ਪੜ੍ਹਦੀ।
ਬੰਗਣ ਪੜ੍ਹ ਰਿਹਾ ਮੈਂ, ਮੈਨੂੰ ਤਾਂ ਚਿੱਠੀ ਨਹੀਂ ਮਨਜ਼ੂਰ ਇਹ।
ਨਹੀਂ ਤੇ ਚਿੱਠੀ ਤੂੰ
ਮਨਜ਼ੂਰ ਨੂੰ ਤੂੰ ਡੀਸੀ ਲੱਗਿਆ ਹੋਇਆ ਵੀ ਤੂੰ ਚਿੱਠੀ ਮਨਜ਼ੂਰ ਕਰੇਗਾ?
ਸਮਾਂ ਇਜਾਜ਼ਤ ਨਹੀਂ ਦਿੰਦਾ ਦੀ, ਸਮਾਂ ਥੋੜਾ ਤੀ, ਸਹੀ ਪੜ੍ਹ ਰਿਹਾ ਤੂੰ, ਹੌਲੀ ਪੜ੍ਹਦਾ ਥੋੜਾ ਜਿਹਾ।
ਓਏ ਸਾਨੂੰ ਪੁੱਛ ਕੇ ਚੱਲਦੇ ਨੇ ਸਮੇਂ।
ਮੈਨੂੰ ਪਤਾ ਬੰਤਾ।
ਹੈ ਨਹੀਂ, ਪੜ੍ਹਨੀ ਤਾਂ ਆਉਂਦੀ ਨਹੀਂ ਹੈਗੀ।
ਇਹਨੂੰ ਕਹੀ ਜੀ, ਮੈਂ ਤੇਰੇ ਵਿਆਹ 'ਚ ਹੀ ਵੱਢੂ ਇਹਨੂੰ।
ਓਏ ਕਿਉਂ ਕਲੇਸ਼ ਪਾਉਣਾ?
ਮੈਂ ਤਾਂ ਕਹਿਤਾ, ਮੈਂ ਤਾਂ ਯਾਰ ਆਨੀ ਬਹਾਨੀ ਲੜਾਈ ਭਾਲੂੰ ਵਿਆਹ 'ਚ, ਚਾਹੇ ਮੈਂ ਗਾਣੇ ਦੇ ਬੱਟੀ ਕੁੱਟ ਹਾਂ।
ਪਰ ਚੰਗੀ ਗੱਲ ਹੈ ਕਿ ਕੋਈ ਇਹ? ਦੱਸ, ਚੰਗੀ ਗੱਲ ਹੈ ਕੋਈ ਇਹ?
ਨਾ ਕਰੋ ਜੀ।
ਚੱਲ ਖੜਾ ਹੋ ਮੇਰਾ ਵੀਰ।
ਰੰਗ ਚ ਭੰਗ ਪਾਉਣਾਗਾ ਤੂੰ।
ਖੜਾ ਹੋ ਜਾ।
ਮੈਂ ਤਾਂ ਬੈਠਾ।
ਓ
ਨਹੀਂ ਤੂੰ ਕਿਹੜੀ ਗੱਲ ਰੁੱਸ ਕੇ ਭੱਜਿਆ ਇੱਥੋਂ, ਦੱਸ ਸੀ?
ਮੇਰਾ ਨਾਂ ਹੈਗਾ ਚਿੱਠੀ 'ਚ?
ਉਹ ਤੇਰਾ ਨਾਂ ਕਿਵੇਂ ਪਊਗਾ?
ਚਿੱਠੀ ਤਾਂ ਮੇਰੀ ਆਈ ਹੈ।
ਫਿਰ ਨਾਂ ਤਾਂ ਮੇਰਾ ਹੋਣਾ ਚਾਹੀਦਾ ਸੀ।
ਮੁੰਡੇ ਦੇ ਬਾਪ ਦਾ ਨਾਂ ਹੁੰਦਾ, ਮੁੰਡੇ ਦੇ ਮੁੰਡੇ ਦਾ ਨਾਂ ਹੁੰਦਾ।
ਬਾਬਲ ਦਾ ਫਰਜ਼ ਤਾਂ ਮੈਂ ਨਿਭਾਇਆ, ਨਾਂ ਤਾਂ ਮੇਰਾ ਪੈਣਾ
ਉਹ ਤੇਰੇ ਬਾਅਦ ਚੋਂ ਵਿਜ਼ਿਟਿੰਗ ਕਾਰਡ ਛਪਾ ਦਾਂਗੇ, ਬਾਅਦ ਚੋਂ ਛਪਾ ਦਾਂਗੇ ਤੇਰੇ ਕਾਰਡ।
ਉਹ ਸਾਡੇ ਤਾਂ ਊਂ ਬਥੇਰੇ ਛੰਮਣਾ ਤੇ ਨਾਂ ਨੇ, ਮੈਂ ਇਹ ਜੇ ਨਾਂ ਦੀ ਧਾਰ ਮਾਰਦਾ।
ਆ ਮੇਰਾ ਸਾਲਾ ਗੁੱਡੀ ਦਾ ਪ੍ਰਾਹੁਣਾ ਬਣ ਕੇ ਬਹਿ ਗਿਆ ਲੈ।
ਆ ਜਾ ਓਏ।
ਚੱਲ ਮੇਰਾ ਵੀਰ, ਖੜਾ ਹੋ ਆਪਾਂ।
ਆ ਦੇਖ।
ਹੌਦੀ ਜਨਾ।
ਕੇਸਲੇ ਖਾਣੇ ਨੇ ਗੱਲ ਨਹੀਂ ਬਾਤ
ਚੱਲ ਤੂੰ ਨਾ ਬੋਲ ਅੱਜ ਦਾ ਦਿਨ ਨਾ ਬੋਲਣਾ। ਚੱਲ।
ਲਾ ਦੇ ਨਾਲੇ ਹੋਰ।
ਹਾਂ, ਵਿਆਹ ਦੀ ਹਵਾ ਨਾ ਮਾਰ ਵੀ ਖਾਨੀ ਵਿਆਹ ਹੋ ਗਿਆ ਤੇਰਾ, ਕਿੱਡਾ ਕਰਾਜਾ ਬਣ ਗਿਆ ਤੂੰ।
ਆ ਦੇ ਕੰਜਰ ਦਾ।
ਹਾਂ, ਮੈਂ ਟਿੰਡੀਆਂ ਲੈਣ ਆਉਣੀਆਂ ਨੇ ਤੇਰੇ ਵਿਆਹ 'ਚ, ਮੈਨੂੰ ਤਾਂ ਰੋਜ਼ ਹੀ ਵਿਆਹ ਰਹਿੰਦੇ ਨੇ।
ਕਲੇਸ਼ ਪਾਉਂਦਾ ਕੀ ਗੱਲ?
ਹਾਂ।
ਮੈਂ ਤੇਰਾ ਕੀ ਮਾੜਾ ਕਰਤਾ? ਮੈਂ ਤੇਰਾ ਅਸੀਂ ਮਾੜਾ
ਓਏ ਨਾ ਓਏ।
ਲੜਦੇ ਹੋ ਮੇਰੇ।
ਮੇਰੇ ਸਾਲੇ ਨੂੰ ਹੌਦੀ ਜੀ ਵੜ ਕੇ ਕੁੱਟੂਗਾ ਮੈਂ।
ਕਰਾ ਕੇ ਲੰਡਾ ਦਾ ਛਗਣ, ਮੇਰਾ ਸਾਲਾ ਮੈਨੂੰ ਮਲੰਗੀ ਦੱਸਦਾ ਲੈ।
ਮਲੰਗੀਆਂ ਤੋਂ ਤਾਂ ਕੀ ਫੜਾ ਮਾਰਦਾ ਦੀ?
ਫੜਾ ਮਾਰਦਾ।
ਕਬੱਡੀ ਕੱਪ
ਕਰਾਉਂਦਾ ਸੀ ਉੱਥੇ 3100 ਵਾਲੇ ਕਰਾਉਂਦਾ ਸੀ ਛੋਟੇ ਕਬੱਡੀ ਕੱਪ ਮੈਂ ਜਵਾਕਾਂ ਜਾਂਦੇ। ਹਾਂ।
ਕਾਲੂ ਮੇਰਾ
ਤੇਰੇ ਕਹੇ ਤੋਂ ਕੋਈ ਜੀਰੀ ਚ ਕੱਖ ਦਾ ਕੱਢਣ ਨਹੀਂ ਆਉਂਦਾ।
ਲੈ, ਆਉਂਦਾ ਨੀ।
ਹਾਂ ਵੱਡਾ ਏ।
ਚੱਲ ਤੂੰ ਮੈਂ
ਹੋਮਲੈਂਡ ਕੋਲ ਆ, ਕਹਿੰਦਾ ਮੇਰੇ ਪੜਦਾਦਿਆਂ ਦੀ ਜਗ੍ਹਾ।
ਹੈਗੀ ਇੱਥੇ ਦੇ ਵੱਡ ਵਡੇਰਿਆਂ ਦੀ ਜਗ੍ਹਾ ਉੱਥੇ ਹੋਮਲੈਂਡ ਚ।
ਚੱਲ ਰਖੜਾ ਮਾਰੂ ਮੈਂ, ਚੱਲ ਅੰਦਰ।
ਹਾਂ
ਕੁੜੀ ਦਾ ਲੈ ਕੇ ਨਿਕਲਣਗੇ ਜੀ ਵੱਡੇ ਵਡੇਰੇ ਤੁਹਾਡੇ।
ਹਾਂ,
ਹਾਂ
ਚੱਲ।
ਚੱਲ ਚੱਬ ਕਿਉਂ ਲੜੀ ਜਾਂਦਾ ਮੇਰਾ ਯਾਰ?
ਵੱਡਾ ਤੂੰ ਤਾਂ, ਮੈਂ ਤਾਂ ਧਾਰ ਨਹੀਂ ਮਾਰਦਾ ਤੇਰੇ ਵਿਆਹ ਦੀ। ਹਾਂ, ਮੈਂ ਤਾਂ ਝੋਲੀ ਅੜਦਾ ਵੀ ਹੋਵੇ ਨਾ ਤੇਰਾ ਇਹ ਜਗ੍ਹਾ।
ਆਇਆ ਆਇਆ ਓਏ, ਐ ਨੀ ਬੋਲਦਾ ਹੁੰਦਾ।
ਹਾਂ ਹਾਂ,
ਖੇਤ ਚੱਲਦੇ ਆ, ਇੱਧਰ ਖੇਤ ਚੱਲਦੇ ਆ।
ਤੇਰਾ ਜਵਾਕ ਖੇਤ ਕਾਹਨੂੰ ਲਿਜਾਣਾ?
ਮਲੰਗ ਮੇਰਾ ਛਾਲਾ ਤੇਰੇ, ਮੈਨੂੰ ਤਾਂ ਰੋਜ਼ ਵਿਆਹ ਰਹਿੰਦੇ ਨੇ।
ਇਹ ਤਾਂ ਖੇਤ ਦਾ ਕੀ ਕੰਮ ਇਹਦਾ? ਖੇਤ ਨਹੀਂ ਲਿਜਾਂਦਾ ਹੁੰਦੇ ਬੰਦੇ
ਲੋੜ ਨਹੀਂ ਓਏ, ਮੈਂ ਨਹੀਂ ਇਹ ਤੇਰੇ ਵਿਆਹ ਤੇ ਵੜਦਾ, ਮੈਂ
ਖੇਤ ਬਾਗ ਚੱਲ,
ਆ ਜਾ ਆ ਜਾ, ਓਏ ਆ ਜਾ
ਘਰੀ ਨਹੀਂ ਵੜਦਾ।
ਓਏ ਤੂੰ ਜਾ ਖੇਤ ਬਾਗ ਚੱਲ,
ਮੇਰੇ ਸਾਦਾ ਉਹੀ ਆਕੜ ਗਿਆ। ਆਇਆ, ਕਾਹਨੂੰ ਖੇਤ ਲਿਜਾਣਾ? ਅੰਦਰ ਬਾੜੇ ਨੂੰ ਬੰਦੇ ਦਾ ਕੀ ਕੰਮ ਖੇਤ?
ਓ ਫੇਰ ਲੜਨਗੇ।
ਓਏ ਇਹਦਾ ਵਾਧਾ ਬਲੱਡ ਪ੍ਰੈਸ਼ਰ ਆ, ਕਾਹਨੂੰ ਕੰਜਦੇ ਨੂੰ ਇਹਦਾ ਨਾਂ ਨੂੰ ਇਹਦਾ ਬੋਲ ਦਿੰਦਾ ਕਲੇਸੀ ਦਾ ਨਾਂ ਬੋਲ ਦਿੰਦਾ ਵੀ ਤੇਰਾ ਨਾਂ ਮੂਹਰੇ ਆ।
ਮੈਂ ਉਹੀ ਕਰਾਂ, ਕਿਉਂ ਲੜਾਈ ਜਾਂਦੇ ਹੋ?
ਮੇਰੇ ਛਾਲੇ ਨੇ ਜੜਾਂ ਦੁੱਖੋਂ ਲਾਰ ਕੇ ਨੇ ਟੁੱਟਦੀ ਨਹੀਂ। ਕੱਲ੍ਹ ਮੈਂ ਤੂੰ ਮਰੂ ਭਰ ਕੇ ਬੁੱਠੀ ਮੈਂ ਨਾ ਜੀ ਪੈਸੇ ਲੈ ਕੇ ਆਏ ਨੇ।
ਪ੍ਰਧਾਨ ਜੀ ਉਰੇ ਕਾਹਤੋਂ ਪੈ ਗਏ ਜੀ ਆ ਕੇ? ਹੈ ਇਹ ਤਾਂ ਕਰੜੇ ਹੁੰਦੇ ਨੇ, ਇੱਟ ਬਿਨਾਂ ਨਹੀਂ ਫੁੱਟਦਾ।
ਟੈਂਕੀ ਲੈਣਾ ਫਿਰ ਤੂੰ ਜਾ,
ਕੀ ਹੋ ਗਿਆ ਜੀ, ਐਂ ਕਾਹਤੋਂ ਕਰਨ ਲੱਗ ਗਏ?
ਮੇਰੇ ਮੱਥੇ ਨਾ ਲੱਗਿਆ ਕਰ ਤੂੰ, ਮੇਰੇ ਉੱਤੋਂ ਦੀ ਕਿਵੇਂ ਚੱਲਦਾ?
ਮੈਂ ਉੱਤੋਂ ਦੀ ਗੱਲ, ਉਹ ਪਤਾ ਹੀ ਕੀ ਹੁੰਦਾ, ਉਹ ਗਲਤ ਬੜੀ ਜਾਂਦੇ, ਉਹ ਫਿਰ ਐਂ ਮੰਨਦੇ, ਵਹਿਮ ਮੰਨਦੇ ਹੁੰਦੇ ਨੇ।
ਤੈਨੂੰ ਲੋੜ ਕੀਤੀ ਚਿੱਠੀ ਪੜ੍ਹਨ ਦੀ ਜਦੋਂ ਮੈਂ ਪੜ੍ਹ ਰਿਹਾ? ਲੈ ਕਲਾਬਾ, ਮੈਂ ਤਾਂ ਚਿੱਠੀ ਨਹੀਂ ਮੰਨਦਾ, ਇਹ ਜੀ ਚਿੱਠੀ ਹੁੰਦੀ ਆ ਕਿਤੇ।
ਚੱਲ ਆਪਾਂ ਆਪਣਾ ਹਿਸਾਬ ਹੋਰ ਕੋਈ ਉਹਨਾਂ ਦਾ ਕੋਈ ਹੋਰ ਹੋਣਾ, ਆਪਾਂ ਕਿਉਂ ਵਿੱਚ ਪੰਗਾ ਲੈਣਾ?
ਆਹੋ, ਤੈਨੂੰ ਮੈਨੂੰ ਤਾਂ ਲੋੜ ਹੀ ਨਹੀਂ ਬੁਲਾਉਣ ਦੀ।
ਐਂ ਨਾ ਕਰੀਏ।
ਅਕੇ ਗਲਤੀ ਕਰਦਾ ਸਾਡੇ ਵਿਆਹ 'ਤੇ।
ਲੈ ਆਪਾਂ ਕਿਉਂ ਕਰਾਂਗੇ?
ਆਹੋ,
ਲੈ ਆਪਾਂ ਨੂੰ ਕੀ ਲੋੜ ਹੈ ਇਹਦਾ? ਫਿਰ ਸਾਡੇ ਮੇਰੇ ਸ਼ੇਰ ਵਰਗੇ, ਬਾਪੂਆਂ ਵਰਗੇ ਉਹ ਹੈ।
ਆ ਮੈਂ ਨਹੀਂ ਕੰਮੀ ਵਾਲਿਆ ਦੂਰ ਰਹਿ, ਦੇਖ ਲਿਹਾਜ਼ ਬਛੱਕਾ ਪਹਿਲਾਂ ਮੇਰਾ ਮੁਲਾਜ਼ਮ ਹੈ ਤੂੰ ਮੇਰੇ ਕੋਲੇ, ਪਰ ਉਹ ਗੱਲ ਵੱਖ ਹੈ।
ਮੈਂ ਕੋਈ ਗਲਤ ਕੀ ਕਰਿਆ ਜੀ? ਐ ਕਿ 20 ਵਾਰੀ ਬੇਇੱਜ਼ਤੀ ਤਾਂ ਆਪਣੀ 20 ਵਾਰੀ ਹੋਈ, ਐ ਕੀ ਹੁੰਦਾ? ਮੈਨੂੰ ਮੇਰੇ ਸਾਹਮਣੇ ਹੋਈ ਆ, ਕਿਸੇ ਨੂੰ ਨਹੀਂ ਦੱਸਦੇ ਆਪਾਂ।
ਐ ਫਕੀਰੀ ਵਾਲੇ ਬੰਦੇ ਖੜੇ ਨੇ ਲਵੇ।
ਚੱਲ ਹੋ ਗਈ, ਹਵਾ ਗਈ ਜੀ, ਐ ਕੀ ਹੁੰਦਾ ਫਿਰ ਹੁਣ?
ਲੈ ਆ ਕਿ ਉਹ ਕੁੱਕ ਮੈਂ ਬੋਲਦਾ ਜੱਥਾ ਜਾ ਕੇ ਖਾਰ ਖਾਂਦਾ।
20 ਵਾਰੀ ਹੋਈ ਆ ਇਹ ਜੀ ਬੇਇੱਜ਼ਤੀ ਆਪਣੀ।
ਮੈਂ ਇਹੋ ਜਿਹਾ ਬੰਦਾ, ਮੈਂ ਜ਼ਹਿਰ ਖਾ ਲੂੰ, ਮੈਂ ਕਿਸੇ ਤੋਂ ਖਾਰ ਨਹੀਂ ਖਾਂਦਾ।
ਮੈਂ ਉਹ ਇਹਨਾਂ ਨੂੰ ਕੀ ਪਤਾ ਇਹਦਾ, ਉਹ ਨੇ ਬੌਲੇ ਨੇ ਤਾਂ।
ਆਹ
ਹੋ ਸ਼ੇਰ ਆ ਮੇਰਾ ਸ਼ੇਰ ਜੀ।
ਹੋਰ ਫਿਰ
ਹਾਂ, ਅੱਜ ਕੀ ਕਰਨਾ ਫਿਰ?
ਕਰਨਾ ਕੀ ਆ, ਬਸ ਬੋਤਲ ਲਿਆਉਣੇ ਹੱਥ ਨੇ, ਮੈਂ ਤਾਂ ਪੈਗ ਲਾ ਕੇ ਇੱਥੇ ਪਊ, ਮੈਂ ਨਾ ਘਰੇ ਜਾਵਾਂ। ਮੈਂ ਤਾਂ ਪ੍ਰੀਤੋ ਜੀ ਦਾ ਵੀ ਲਾਹੂੰ ਰੱਖਾ ਹੁਣ।
ਕਿਉਂ?
ਨਾ ਪਾਣੀ ਨਾ
ਮੈਂ ਉਹ ਕਹਿੰਦਾ ਕੀ ਕਿਵੇਂ ਕਰਨਾ ਆਪਣੇ ਟੋਲ ਪਲਾਜ਼ੇ ਦਾ
ਟੁਲ ਪਲਾਜੇ ਦਾ ਬਸ ਕੱਲ ਨੂੰ ਦੰਨਿਆ ਹਰੀ ਝੰਡੀ।
ਹੈ?
ਹਾਂ, ਕੱਲ ਨੂੰ ਹਰੀ ਝੰਡੀ ਦੰਨਿਆ ਹੈ।
ਫਿਰ ਉਹ ਬੂਥ ਜਾ ਬੂਥ ਕਿੱਥੇ ਪਿਆ?
ਉਹ ਤਾਂ ਲਿਆਂਦਾ ਉੱਥੇ ਪਿਆ ਮੇਰਾ ਰੱਖਿਆ ਕਿਤੇ, ਉਹ ਜੇ ਪੜਾਂ ਉਹ ਪਲੇੜਿਆਂ ਚ ਪਿਆ ਉਹਦੇ ਕੋਲ ਮੱਕੀ ਜੀ ਚ।
ਕਿੱਥੇ? ਅੱਛਾ, ਮਿਸਤਰੀ ਆਊਗੀ?
ਹਾਂ, ਕੱਲ ਨੂੰ ਕਰਕੇ ਫਿੱਟ ਰਾਤੋਂ ਰਾਤ ਆਪ ਹੀ ਕਰਨਾ ਪਊ, ਮਿਸਤਰੀ ਨਹੀਂ ਕੋਈ ਆਉਂਦਾ।
ਅੱਛਾ,
ਉਹ ਤਾਂ ਆਪ ਹੀ ਕਰਕੇ ਫਿੱਟ ਲਾ ਦੂੰ। ਤੈਂ ਤਾਂ ਤੇਰਾ ਕੰਮ ਕੱਲਾ ਕੰਪਿਊਟਰ ਤੇ ਹੈ, ਤੈਂ ਕੰਪਿਊਟਰ ਤੇ ਬੈਠਣਾ ਹੈ।
ਮੈਂ ਫਿਰ ਬਾਈ ਮੈਨੂੰ ਨਹੀਂ ਪਤਾ ਹੈਗਾ, ਇੱਕ ਬੰਦਾ ਵੀ ਚਾਹੀਦਾ ਹੈਗਾ ਮੈਨੂੰ ਤਾਂ। ਉੱਥੇ ਉੱਥੇ ਲੜਨ ਲੱਗ ਜਾਂਦੇ ਹੁੰਦੇ ਨੇ ਟੋਲ ਪਲਾਜ਼ੇ ਦਾ ਲੋਕ ਪਰਚੀ ਪਿੱਛੇ।
ਮੈਂ ਹੈਗਾ ਜਦੋਂ ਮੈਂ ਨਾਲ ਬੈਠੂ ਤੇਰੇ,
ਬੰਦੂਕ ਆਪਣੀ ਉਹ ਤਾਂ ਆਪਣੀ
ਉਹ ਸਾਰਾ ਕੁਛ ਹੋਊ, ਤੂੰ ਟੈਨਸ਼ਨ ਨਾ ਲੈ।
ਉਹ ਤਾਂ ਬੇਇੱਜ਼ਤੀ ਤੀ।
ਕੱਲ ਉਹ ਹੋਰ ਬਥੇਰਾ ਆਇਆ ਅਛਲਾ, ਅਛਲੇ ਦੀ ਘਾਟ ਆ ਯਾਰ, ਮੈਂ ਤਾਂ ਹੁਣ ਲਹਾ ਦਾਂ ਗੱਡੀ ਅਛਲੇ ਦੀ।
ਫਿਰ ਕਰੋ ਆਸਲੇ ਦਾ ਕੋਈ ਹੀਲਾ।
ਇਹ ਤਾਂ ਹੋਰ ਹੈ, ਇਹ ਤਾਂ ਪੈਸਾ ਬਾਹਲਾ ਹੈ, ਬੈਗ ਬੈਗ ਭਰੇ ਭਰਾਏ।
ਪੈਸਾ ਤਾਂ ਬਹੁਤ ਹੈ ਭਾਈ, ਹੂੰ ਹਰੇਕ ਬੰਦਾ ਲੱਗੂ, 2 ਸਾਲ ਲੈ ਲਿਆ ਕਰਾਂਗੇ।
ਹਾਂ ਦੇਖ, ਤੁਰ ਕੇ ਜਾਂਦਾ ਕੋਈ, ਉਹਦੇ ਵੀ ਪੈਸੇ ਲੈਣੇ ਨੇ, ਠੀਕ ਹੈ।
ਹਾਂ ਹਾਂ,
ਸਾਈਕਲ ਤੇ ਆ, ਰੇਹੜੀ ਤੇ ਆ, ਕੋਈ ਕੱਖਾਂ ਲਈ ਜਾਂਦੀ ਆ, ਉਹ ਤੋਂ ਵੀ ਪੈਸੇ।
ਕੱਚਾ ਨੂੰ ਨੀ ਬਖਸ਼ਣਾ ਜਦ ਟਰੱਕ ਵਾਲਾ ਜਾਂਦਾ 5000 ਕਹੇ।
ਨਾ, ਪੈਦਲ ਬੰਦਾ ਤਾਂ ਫ੍ਰੀ ਹੁੰਦਾ ਕਹਿੰਦੇ।
ਨਾ ਨਾ, ਮੈਂ ਆਪਣੇ ਤੇ ਪੈਦਲ ਨਹੀਂ, ਫਿਰ ਫਰੀ ਫਰੂ ਨਹੀਂ ਕਰਦੇ ਹੈਗੇ।
ਹੈਂ, ਆਪਾਂ ਐਂ ਕਰ ਲਾਂਗੇ, ਮੋਟਰਸਾਈਕਲ ਵਾਲੇ ਤੋਂ 200, ਟਰੱਕ ਵਾਲੇ ਤੋਂ 400, ਪੈਦਲ ਵਾਲੇ ਫ੍ਰੀ।
400 ਨਾਲ ਥੋੜੂ ਕਰ ਪੂਰਾ ਹੂ, ਟਰੱਕ ਵਾਲੇ ਤੋਂ ਘੱਟੋ ਘੱਟ 4000 ਰੱਖ ਬਈ।
ਕੌਣ ਆਊਗਾ? ਬੂਥੜ ਕੁੱਟ ਜੂ ਕੋਈ ਆਪਣਾ ਇੱਥੇ।
ਨਾ ਆਇਆ ਇੱਕ ਮੈਂ ਉਧਰ ਲੁੱਕ ਪਲਾਟ ਵਾਲੇ ਬਥੇਰੇ ਲੰਘਦੇ ਨੇ ਟਰੱਕ।
ਉਹ ਆਪਣਾ ਇਹ ਬੂਥੜ ਕੁੱਟ ਦੇਣਗੇ ਰਲ ਕੇ। ਇਹੋ ਜਿਹਾ 4000 ਕੌਣ ਦਿੰਦਾ ਹੁੰਦਾ ਹੈਗਾ? ਅਗਲਾ ਟੈਂਕੀ ਨਹੀਂ ਭਰਾਊ।
ਫਿਰ ਦੇਖ ਕੇ ਜੇ ਕਰ ਲੈ, ਦੇਖ ਕੇ ਜੇ ਕਰ ਲੈ, ਛੋਟੇ ਹਾਥੀ ਦੇ ਕਿੰਨੇ ਕਰਨੇ ਨੇ?
ਆ ਇਹਦਾ ਪੰਜ ਹੱਦ ਦਾ 400-500 ਹੁੰਦੀ ਹੈ।
ਬਾਏਂ ਕਰ ਲੈ ਫਿਰ।
ਹਾਂ, ਐ ਕੋਠੀ ਪਾਉਣ ਨੂੰ ਫਿਰਦੇ ਤਾਂ ਵੀ 2 ਦਿਨਾਂ ਚ ਕੋਠੀ ਪੈ ਜੂ।
500 ਕਰ ਲੈ ਫਿਰ। ਚਲੋ ਕੋਠੀ ਪਰ ਮਹੀਨੇ ਨੂੰ ਪੈ ਤੂੰ ਪੈ ਤਾਂ ਜਾਊ।
ਜਰਦੇ ਦੀ ਪੁੜੀ ਲਾ ਕੇ ਦੇਵਾਂ?
ਲਿਆ ਦੇ ਜੇ ਹੈਗਾ ਕੋਈ ਰੁਪਈਆ, ਉਹ ਲਿਆ ਨਹੀਂ ਚਾਹੀਦੀ ਖਾਈ।
ਗੂਗਲ ਪੇ ਚ ਪਏ ਨੇ।
ਹਾਂ, ਗੁੰਪੇ ਲੱਗਾ ਚਲਾਉਣ ਤੂੰ।
ਹੂੰ, ਹਾਂ, ਚੱਲਦਾ ਮੇਰੇ ਲਵੇ।
ਵਧੀਆ ਗੱਲ ਹੈ ਫਿਰ।
ਕਦੋਂ ਦਾ 20 ਵਾਰੀ ਤਾਂ ਜਰਦੇ ਦੀ ਪੁੜੀ ਦਬਾਤੀ ਸੁਣਨੀ ਤੇ ਪਹਿਲਾਂ।
ਨਾ, ਵਧੀਆ ਗੱਲ ਹੈ।
ਹੈਂ,
ਉਹਨਾਂ ਨੂੰ ਨਾ ਦੱਸੀ ਵੀ ਖੇਤ ਗਿਆ ਕਿ ਆਪਾਂ ਨੂੰ ਤਾਂ ਪਤਾ ਨਹੀਂ।
ਮੈਂ ਤਾਂ ਦੱਸ ਕੇ ਨਹੀਂ ਆਇਆ ਮਾਂ ਤਾਂ।
ਹਾਂ, ਲੋੜ ਹੀ ਨਹੀਂ, ਇਹਨਾਂ ਦੇ ਮੂੰਹ ਨਾ ਲੱਗਿਆ ਕਰ। ਕੋਈ ਲੋੜ ਨਹੀਂ ਵਿਆਹ ਬੂਹ ਚ ਵੜਨ ਦੀ, ਆਪਾਂ ਤਾਂ ਆਪਣੇ ਟੂਲ ਤੇ ਰਹਾਂਗੇ। ਉਹ ਬਰਾਤ ਤੇ ਜੀ ਉੱਥੋਂ ਦੀ ਲੰਘੂ ਜੱਛੇ ਜੀ, ਉਦੋਂ ਸਾਰੀਆਂ ਗੱਡੀਆਂ ਤੋਂ ਟੂਲ ਲਊ ਉਦਾਂ ਹੀ ਅੜੂ ਹੈਂ।
ਹਾਂ ਹਾਂ, ਉਹਦੇ ਕੱਟਾਂਗੇ ਪਰਚੀਆਂ ਫਿਰ।
ਹਾਂ, ਉਹਦੇ ਕੱਟੂ ਪਰਚੀਆਂ। ਬੱਸ ਜਿਹੜੀ ਬੱਸ ਕਰਾਉਣ ਗਏ 11,000 ਲਊ ਬੱਸ ਦਾ, ਨਹੀਂ ਕੋਈ ਲੰਘਣ ਨਹੀਂ ਦਿੰਦਾ।
ਹੈਂ,
ਜਾਂ ਵਗ ਜਾਓ ਫਿਰ, ਹੋਰ ਕਿਤੋਂ ਦੀ ਰਾਹ ਨਹੀਂ ਕਿੱਥੋਂ ਨਹੀਂ।
ਹਾਂ, ਬੰਦੂਕ ਦਾ ਹੀਲਾ ਕਰ ਲਓ। ਮੇਰੀ ਗੱਲ ਸੁਣ, ਬੰਦੂਕ ਦੀ ਆਪਾਂ ਨੂੰ ਹੁਣ ਬਹੁਤ ਲੋੜ ਹੈ।
ਬੰਦੂਕ ਦਾ ਤਾਂ ਕਰ ਲੈ।
ਉਹ ਵੀ ਜੋ ਖੈਮਾ ਚੀਜ਼ਾਂ ਕਿਤੇ ਦਿਖਾ ਦਿਆ ਕਰਾਂਗੇ, ਕਿੱਡੀ ਕੁ ਗੱਲ ਹੈ। ਟੋਲ ਪਲਾਜ਼ੇ ਤੇ 20 ਵਾਰੀ ਲੜਾਈ ਪਊ ਆਪਣੀ, ਦਿਖਾ ਦਿਆ ਕਰਾਂਗੇ।
ਹਾਂ, ਨਹੀਂ ਬੰਦੂਕ ਦਾ ਤਾਂ ਮੈਂ ਕਰ ਦੇਣਾ ਹੱਲ। ਇਹਦਾ ਤਾਂ ਹੋਰ ਹੈ, ਵਿਆਹ ਵੇਲੇ ਤਾਂ ਪੈਸਾ ਖਾਸਾ ਬਣੂ, ਮਿਲਣੀਆਂ ਮੁਲਣੀਆਂ ਵੀ ਕਰਨ ਜਾਣਗੇ, ਉਦੋਂ ਗੱਡੀਆਂ ਘੇਰਾਂਗੇ।
ਹਾਂ,
ਪੈਸਾ ਪੈਸਾ, ਤੇਰੀ ਕੋਠੀ ਬਣਾ ਦੂੰ ਮੈਂ।
ਤੂੰ ਐ ਰੁੱਸਿਆ ਨਾ ਕਰੇ।
ਉਹ ਤੈਤੋਂ ਤਾਂ ਕਾਲੂ ਰੁੱਤਦਾ ਬਲਾਡੋ, ਤੂੰ ਤਾਂ ਬੜੀ ਖੱਡ ਹੈ।
ਇਹ ਆ ਸ਼ੇਰ ਹੋਈ ਝੋਟੇ, ਮਤਲਬ ਹਰੇਕ ਥਾਂ ਮੂਹਰੇ ਕਹਿ ਦੇਣਾ ਵੀ ਸਾਡਾ ਪ੍ਰਧਾਨ ਬਣ ਵੀ ਜੇ।
ਹਾਏ ਆ ਹਾਏ ਆਏ ਹਾਏ, ਤੁਹਾਰਾ ਦਿਲ ਜਿੱਤ ਲਿਆ ਤੈਂ, ਝੋਟਾ ਕਹਿਤਾ ਲੈ ਜਦੋਂ ਤੱਕ ਆ।
ਹਾਂ, ਝੋਟੇ ਹੋਈ ਦੇਖਦਾ। ਚੱਲੀਏ ਫਿਰ ਆਪਾਂ।
ਹਾਂ, ਬਸ ਚੱਲ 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 ਥੋੜਾ।
ਹੈਂ, ਮੈਂ ਚੱਕਾ ਝੋਲਾ।